ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਜਿਸ ਕਿਸੇ ਨੇ ਵੀ ਆਪੋ ਆਪਣਾ ਫੋਨ ਚੱਕਿਆ ਹੋਣਾ ਤਾਂ ਸਵੇਰੇ ਸਵੇਰੇ ਤੁਹਾਡੇ ਇੱਕ ਖਬਰ ਮੱਥੇ ਲੱਗੀ ਹੋਣੀ ਆ ਕਿ ਪਿੰਡ ਹਿੰਮਤਪੁਰਾ ਦੇ ਕੁਝ ਨੌਜਵਾਨਾਂ ਨੇ ਸਰਪੰਚ ਦੇ ਨਾਂ ਇੱਕ ਚਿੱਠੀ ਲਿਖੀ। ਉਹ ਚਿੱਠੀ ਦੇ ਵਿੱਚ ਰੋਣਾ ਰੋਇਆ ਗਿਆ ਕਿ ਸਾਡਾ ਵਿਆਹ ਕਰਾਇਆ ਜਾਵੇ। ਤੇ ਬਹੁਤ ਸਾਰੇ ਜਿਹੜੇ ਪੱਤਰਕਾਰ ਦੋਸਤ ਆ ਜਾਂ ਅਖਬਾਰ ਆ, ਉਹਨਾਂ ਨੇ ਇਹਨੂੰ ਮੇਨ ਸੁਰਖੀ ਬਣਾਇਆ। ਪਹਿਲੀ ਗੱਲ ਤਾਂ ਇੱਕ ਇਲਤ ਵਜੋਂ ਕਹਿ ਲਓ ਜਾਂ ਇੱਕ ਸ਼ਰਾਰਤੀ ਤੌਰ ਤੇ ਇੱਕ ਲਿਖਿਆ ਗਿਆ, ਮਾੜੀ ਗੱਲ ਨਹੀਂ, ਕਿਉਂਕਿ ਹਾਸਾ ਠੱਠਾ ਹੋਣਾ ਚਾਹੀਦਾ। ਤੇ ਉਸ ਹਾਸੇ ਠੱਠੇ ਨੂੰ ਇੰਨੇ ਵੱਡੀ ਪੱਧਰ ਤੇ ਪ੍ਰਚਾਰਿਆ ਸਾਡੇ ਅਖਬਾਰਾਂ ਵਾਲੇ ਸੱਜਣਾਂ ਨੇ, ਜਿਵੇਂ ਹੋਰ ਸਾਰੀਆਂ ਖਬਰਾਂ ਹੀ ਮੁੱਕੀਆਂ ਹੋਣ। ਤੇ ਇਹ ਉਹਨਾਂ ਨੌਜਵਾਨਾਂ ਦਾ ਦੁੱਖ ਆ, ਉਹਨਾਂ ਨਾਲ ਹਮਦਰਦੀ ਵੀ ਕਰਨੀ ਬਣਦੀ ਆ। ਤੇ ਪਰ ਸਾਡੇ ਪਿੰਡੋਂ ਇੱਕ ਵੀਰ ਦਾ ਫੋਨ ਆਇਆ ਕਿ ਯਾਰ ਤੂੰ ਲਿਖ ਕੇ ਪਾਇਆ ਵੀ, ਮੈਂ ਲਿਖਿਆ ਸੀ ਕਿ ਸਰਿਆ ਪਿਆ ਪੱਤਰਕਾਰਾਂ ਦਾ, ਕਿ ਸਰਪੰਚ ਜਿਹੜੇ ਬਾਦਲ ਹਿੰਮਤਪੁਰਾ ਉਹਨੂੰ ਫੋਨ ਕਰਕੇ ਪੁੱਛ ਰਿਹਾ ਤੁਹਾਡਾ ਪੱਖ ਕੀ ਆ। ਯਾਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇੱਕ ਬੋਤਲ ਲੈ ਕੇ ਵੋਟ ਪਾਉਣ ਵਾਲਾ ਦੋਸ਼ੀ ਬਰਾਬਰ ਦਾ, ਤੇ ਫਿਰ ਜੇ ਤੁਸੀਂ ਕਿਸੇ ਤੋਂ ਵਿਆਹ ਦਾ ਲਾਰਾ ਲੈਂਦੇ ਹੋ ਤੇ ਦੋਸ਼ੀ ਤਾਂ ਤੁਸੀਂ ਵੀ ਓਨੇ ਹੀ ਹੋ। ਨਾਲੇ ਸਰਪੰਚ ਕੋਲ ਇਹੋ ਜਿਹੀ ਕਿਹੜੀ ਅਥਾਰਟੀ ਉਹ ਕਿਸੇ ਨੂੰ ਵੀ ਲਿਆ ਕੇ ਕਹਿ ਦੇ ਵੀ ਲਿਆ ਭਾਈ ਆਪਦੀ ਕੁੜੀ ਦਾ ਹੱਥ ਫੜਾਓ ਤੇ ਫਲਾਨਿਆਂ ਦੇ ਮੁੰਡੇ ਨੂੰ ਦੇ ਕੇ ਆਉਣਾ। ਤੇ ਚਲੋ ਇਹ ਸਾਰੀਆਂ ਗੱਲਾਂ ਨੂੰ ਪਾਸੇ ਵੀ ਲੈ ਜਾਈਏ ਆਪਾਂ, ਤਾਂ ਗੱਲ ਇਹ ਹੈ ਕਿ ਇਹ ਮਾਹੌਲ ਪੈਦਾ ਕਿਉਂ ਹੋਇਆ। ਅੱਜ ਤੋਂ 30 ਸਾਲ ਪਹਿਲਾਂ ਪਿੱਛੇ ਚਲੇ ਜਾਓ, 3 ਦਹਾਕੇ ਪਹਿਲਾਂ, ਹਰ ਛੋਟੇ ਸ਼ਹਿਰ ਦੇ ਵਿੱਚ ਵੀ ਜਿਹੜੀਆਂ ਗਰਭ ਨਿਰਧਾਰਨ ਕਲੀਨਿਕ ਖੁੱਲ੍ਹੇ ਹੋਏ ਸੀ, ਜਿਹਦੇ ਵਿੱਚ ਪੇਟ ਦੇ ਵਿੱਚ ਪਲਦੇ ਹੋਏ ਬੱਚੇ ਦਾ ਪਤਾ ਲਾ ਕੇ ਦੱਸਿਆ ਜਾਂਦਾ ਸੀ ਕਿ ਇਹ ਮੁੰਡਾ ਕਿ ਕੁੜੀ ਆ। ਤੇ ਜੇ ਕੁੜੀ ਆ ਤਾਂ ਚੁੱਪ ਚਪੀਤੇ ਉੱਥੇ ਕੁੜੀ ਦਾ ਖਾਤਮਾ ਕਰਕੇ ਤੇ ਅੰਦਰੋਂ ਮੂੰਹ ਤੇ ਚੁੰਨੀ ਲਪੇਟ ਕੇ ਸਾਰਾ ਪਰਿਵਾਰ ਬਾਹਰ ਨੂੰ ਆ ਜਾਂਦਾ ਸੀ ਕਿ ਪਤਾ ਨਾ ਲੱਗੇ ਅੰਦਰੋਂ ਕੌਣ ਨਿਕਲਿਆ। ਉਸ ਦੌਰ ਦੇ ਵਿੱਚ ਅਸੀਂ ਹਜ਼ਾਰਾਂ ਨਹੀਂ ਕਹਿ ਸਕਦਾ, ਲੱਖਾਂ ਨਹੀਂ ਕਹਿ ਸਕਦਾ, ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਪੰਜਾਬੀਆਂ ਨੇ ਕੁੜੀਆਂ ਮਾਰੀਆਂ। ਇੱਕ ਵੱਡੀ ਸਿਆਸੀ ਨੇਤਾ ਜਿਹੜੀ ਔਰਤ ਸੀ, ਉਹਦਾ ਨਾਮ ਵੀ ਇਸ ਗੱਲ ਦੇ ਵਿੱਚ ਆਉਂਦਾ ਸੀ ਜੀ, ਕੁੜੀ ਮਾਰ ਕਹਿ ਕੇ ਉਹਨੂੰ ਪ੍ਰਚਾਰਿਆ ਜਾਂਦਾ ਸੀ। ਕੁੜੀ ਚਾਹੇ ਛੋਟੀ ਹੁੰਦੀ ਮਾਰੀ ਜਾਵੇ, ਚਾਹੇ ਜੰਮਦੀ ਮਾਰੀ ਜਾਵੇ ਤੇ ਚਾਹੇ ਵੱਡੀ ਹੋਈ ਮਾਰੀ ਜਾਵੇ। ਇਹ ਉਸ ਵਿਗਾੜ ਦਾ ਪੈਦਾ ਕੀਤਾ ਹੋਇਆ ਵਿਗਾੜ ਆ ਜਿਹੜਾ ਅੱਜ ਸਾਡੇ ਪਿੰਡ ਦੇ ਨੌਜਵਾਨਾਂ ਨੇ ਹੂਕ ਆਪਦੀ ਦਿਖਾਈ ਆ। ਮੈਂ ਇਹ ਤਾਂ ਨਹੀਂ ਕਹਿੰਦਾ ਕਿ ਉਹਨਾਂ ਵਿਚਾਰਿਆਂ ਨੇ ਆਪਦਾ ਇਹ ਪੱਖ ਰੱਖ ਕੇ ਜਾਂ ਇਹ ਚਿੱਠੀ ਪਾ ਕੇ ਕੋਈ ਗਲਤ ਕੀਤਾ, ਇਹ ਬਿਲਕੁਲ ਸਹੀ ਕੀਤਾ, ਕਿਉਂਕਿ ਜੇ ਤੁਸੀਂ ਆਪਦਾ ਦੁੱਖ ਨਹੀਂ ਦੱਸੋਗੇ ਤਾਂ ਸ਼ਾਇਦ ਉਹਦਾ ਇਲਾਜ ਨਹੀਂ ਮਿਲਦਾ। ਤੇ ਹੋ ਸਕਦਾ ਕਿ ਉਹ ਵਿਚਾਰਿਆਂ ਨੇ ਸੰਗਦਿਆਂ ਸੰਗਾਉਂਦਿਆਂ ਨੇ ਕਦੇ ਘਰੇ ਇਸ ਬਾਰੇ ਗੱਲ ਹੀ ਨਾ ਕੀਤੀ ਹੋਵੇ ਕਿ ਬਾਪੂ ਮੇਰਾ ਵਿਆਹ ਕਰੋ ਜਾਂ ਬੇਬੇ ਮੇਰਾ ਵਿਆਹ ਕਰੋ। ਤੇ ਇਸ ਤਰ੍ਹਾਂ ਫਲੇ ਦੇ ਵਿੱਚ ਕਹਿਣਾ, ਇਹ ਵੀ ਇੱਕ ਵੱਡੇ ਦਿਲ ਗੁਰਦੇ ਦਾ ਕੰਮ ਆ। ਤੇ ਮੈਂ ਉਹਨਾਂ ਛੋਟੇ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਯਾਰ, ਇੰਨਾ ਵੀ ਢੇਰੀ ਢਾਉਣ ਵਾਲੀ ਗੱਲ ਨਹੀਂ, ਤੁਸੀਂ ਹਿੰਮਤਪੁਰੇ ਦੇ ਚੋਬਰ ਹੋ, ਹਿੰਮਤ ਕਰੋ, ਕੋਈ ਗੱਲ ਨਹੀਂ, ਹੋ ਜਾਣੇ ਆ, ਇਹ ਚ ਕੀ ਰਹਿੰਦਾ ਕੌਣ। ਕਹਿੰਦੇ ਨਹੀਂ ਹੁੰਦੇ ਵੀ ਜਿਹਦਾ ਟੁੱਕ ਤੁਹਾਡੇ ਨਾਂ ਦਾ ਲਿਖਿਆ ਪਿਆ, ਉਹ ਕਿਤੇ ਨਾ ਕਿਤੇ ਦਹੀਂ ਨਾਲ ਖਾਈ ਜਾਂਦੀ ਹੋਣੀ ਆ। ਹੁਣ ਸੋਚਣ ਵਾਲੀ ਗੱਲ ਇਹ ਵੀ ਹੈ ਕਿ ਜਿਹੜਾ ਉਹ 30 ਸਾਲ ਪਹਿਲਾਂ ਵਾਲਾ ਦੌਰ ਆ, ਮੈਂ ਇਹ ਨਹੀਂ ਕਹਿੰਦਾ ਕਿ ਜਿਹੜੇ ਵਿਚਾਰੇ ਕੂਕ ਰਹੇ ਆ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਹੀ ਇਹ ਕੁਝ ਹੋਇਆ ਜਾਂ ਉਹਨਾਂ ਨੇ ਕਿਤੇ ਆਪਦੇ ਹਿੱਸੇ ਆਉਂਦੀ ਕੁੜੀ ਮਾਰਤੀ, ਪਰ ਸਾਡੇ ਆਸੇ-ਪਾਸੇ ਇਹ ਗੱਲ ਦੇਖਣ ਵਾਲੀ ਜ਼ਰੂਰ ਹੈ ਕਿ ਇਸ ਵਿਗਾੜ ਕਰਕੇ ਹੀ ਇਹ ਵਿਗਾੜ ਪਿਆ। ਜਿਹੜਾ ਅਨੁਪਾਤ ਬਣਿਆ ਰਹਿਣਾ ਚਾਹੀਦਾ ਸੀ ਨਾ ਕੁੜੀਆਂ ਦਾ ਬਰਾਬਰ ਦਾ, ਉਸ ਅਨੁਪਾਤ ਦੇ ਚੱਕੇ ਦੇ ਵਿੱਚ ਫਰੜ ਪਾਉਣ ਵਾਲੇ ਅਸੀਂ ਪੰਜਾਬੀ ਆਂ। ਤੇ ਜਿਹੜੇ ਅੱਜ ਨੌਜਵਾਨਾਂ ਨੇ ਇਹ ਚੀਜ਼ ਬੋਲੀ, ਉਹਨਾਂ ਨੇ ਬਹੁਤ ਹੀ ਜਿਹੜਾ ਇਸ ਸਮਾਜ ਦਾ ਘਿਨਾਉਣਾ ਪੱਖ ਮੂਹਰੇ ਰੱਖਿਆ। ਮੈਂ ਧੰਨਵਾਦ ਕਰਦਾ ਮੇਰੇ ਪਿੰਡ ਦੇ ਉਹਨਾਂ ਵੀਰਾਂ ਦਾ, ਜਿਨ੍ਹਾਂ ਨੇ ਐਡੀ ਹਿੰਮਤ ਕਰਕੇ ਪੂਰੇ ਵਿਸ਼ਵ ਦੇ ਵਿੱਚ ਜਿਹੜੀ ਅੱਜ ਇਸ ਗੱਲ ਨੂੰ ਪਹੁੰਚਾਇਆ। ਤੇ ਮੈਂ ਕਹਿੰਦਾ ਵੀ ਜਿਹੜੇ ਸਵਾਦ ਲੈਣ ਵਾਲੀ ਗੱਲ ਤਾਂ ਨਹੀਂ ਇਹ, ਬਹੁਤ ਸਾਰੇ ਪੱਤਰਕਾਰ ਤੇ ਅਖਬਾਰਾਂ ਨੇ ਇਹਨੂੰ ਸਵਾਦ ਲੈਣ ਵਜੋਂ ਯਾਨੀ ਕਿ ਪ੍ਰਚਾਰਿਆ ਕਿ ਮੁੰਡਿਆਂ ਨੇ ਉਹ ਕਿਹਾ, ਮੁੰਡਿਆਂ ਨੇ ਉਹ ਕਿਹਾ। ਨਹੀਂ, ਉਹਨਾਂ ਨੇ ਆਪਦਾ ਦੁੱਖ ਰੋਇਆ। ਇਹ ਦੁੱਖ ਰੋਣਾ ਬਣਦਾ ਵੀ ਹੈ। ਇਹ ਅੱਜ ਸਾਡੇ ਸਮਾਜ ਦੇ ਲਫੇੜਾ ਪਿਆ ਬਹੁਤ ਤਕੜਾ ਕਿ ਜਿਹੜਾ ਅੱਜ ਤੋਂ 30 ਸਾਲ ਪਹਿਲਾਂ ਤੁਸੀਂ ਕੁੜੀਆਂ, ਅਥਾਹ ਕੁੜੀਆਂ ਮਾਰੀਆਂ ਨਾ, ਉਹਦਾ ਖਮਿਆਜਾ ਅੱਜ 30 ਸਾਲ ਬਾਅਦ ਭੁਗਤਣਾ ਪੈ ਰਿਹਾ। ਜਿਵੇਂ ਪਾਣੀ ਕਰਕੇ ਅਸੀਂ ਅੰਨ੍ਹੇਵਾਹ ਝੋਨਾ ਲਾਇਆ, ਅਸੀਂ ਉਹ ਕਰਿਆ, ਜੋ ਕਰਿਆ, ਪਾਣੀ ਦੀ ਬੇਅਦਬੀ ਕੀਤੀ, ਬਰਬਾਦੀ ਕੀਤੀ, ਤੇ ਅੱਜ ਅਸੀਂ ਪਾਣੀ ਦੀ ਬੂੰਦ ਬੂੰਦ ਨੂੰ ਤਰਸਣ ਵੱਲ ਨੂੰ ਤੁਰ ਰਹੇ ਹਾਂ। ਇਹ ਉਹੀ ਹਾਲਾਤ ਹੈ ਕਿ ਅਸੀਂ ਇੱਕ ਦੌਰ ਦੇ ਵਿੱਚ ਅੱਗਾ ਪਿੱਛਾ ਨਹੀਂ ਦੇਖਿਆ, ਕੁੜੀਆਂ ਦੀ ਵੱਢ ਟੁੱਕ ਕੁੱਖਾਂ ਦੇ ਵਿੱਚ ਕੀਤੀ, ਤੇ ਅੱਜ ਜਿਹੜੇ ਸਾਡੇ ਮੁੰਡੇ ਆ, ਉਹ ਛੜੇ ਰਹਿਣ ਦੀ ਕਗਾਰ ਤੇ ਆ, ਤੇ ਉਹ ਆਪਦਾ ਦੁੱਖ ਰੋ ਰਹੇ ਆ ਕਿ ਯਾਰ, ਸਾਡਾ ਰਿਸ਼ਤਾ ਕਰਾ ਦਿਓ। ਤੇ ਕੋਈ ਦੌਰ ਇਹੋ ਜਿਹਾ ਵੀ ਸੀ, ਉਦੋਂ ਵੀ ਸੀ ਕਿ ਬੰਗਾਲ ਤੋਂ ਬੀਬੀਆਂ ਲਿਆਂਦੀਆਂ ਜਾਂਦੀਆਂ ਸੀ ਤੇ ਉਹਨਾਂ ਨੂੰ ਕਿੰਨੀ ਨਫ਼ਰਤ ਦੀ ਨਿਗਾਹ ਨਾਲ ਦੇਖਦੇ ਸੀ, ਯਾਰ ਇਹ ਫਲਾਨਾ, ਇਹ ਫਲਾਨਾ। ਪਰ ਸੋਚ ਕੇ ਦੇਖੋ, ਉਦੋਂ ਵੀ ਹਾਲਾਤ ਕਿਵੇਂ ਪੈਦਾ ਹੁੰਦੇ ਸੀ ਤੇ ਹੁਣ ਕਿਵੇਂ ਹੁੰਦੇ ਆ। ਸੋ ਬੇਨਤੀ ਕਰਦਾ ਕਿ ਜਿੱਥੇ ਵੀ ਤੁਹਾਨੂੰ ਇਹ ਪੋਸਟ ਮਿਲਦੀ ਆ, ਮਜ਼ਾਕ ਨਾ ਉਡਾਓ ਤੇ 2 ਮਿੰਟ ਬਹਿ ਕੇ ਸੋਚਿਓ ਜ਼ਰੂਰ। ਉਹਨਾਂ ਮੁੰਡਿਆਂ ਦਾ ਮਜ਼ਾਕ ਨਾ ਉਡਾਇਓ ਕਿ ਉਹਨਾਂ ਨੇ ਆਹ ਲਿਖਿਆ, ਉਹਨਾਂ ਨੇ ਉਹ ਲਿਖਿਆ। ਹਿੰਮਤਪੁਰੇ ਵਾਲਿਆਂ ਨੇ ਹਿੰਮਤ ਤਾਂ ਕੀਤੀ ਆ ਨਾ ਇੱਕ ਸ਼ੀਸ਼ਾ ਦਿਖਾਉਣ ਦੀ ਵੀ ਯਾਰ ਆਹ ਕੁਝ ਵੀ ਹੁੰਦਾ। ਪਰ ਜੇ ਤੁਸੀਂ, ਇਹ ਮੈਂ ਪਿੰਡ ਦੇ ਨੌਜਵਾਨਾਂ ਨੂੰ ਵੀ ਬੇਨਤੀ ਕਰਦਾ ਵੀ ਜੇ ਤੁਸੀਂ ਪਿੰਡ ਦੇ ਸਰਪੰਚ ਤੋਂ ਇਹ ਉਮੀਦ ਰੱਖੋ ਕਿ ਪਿੰਡ ਦਾ ਸਰਪੰਚ ਕਿਸੇ ਹੋਰ ਪੰਚਾਇਤ ਦੇ ਨਾਲ ਗੱਲ ਕਰਕੇ ਇਸ ਤਰ੍ਹਾਂ ਦਾ ਮਸਲਾ ਹੱਲ ਕਰੇ, ਨਹੀਂ ਯਾਰ, ਉਹ ਹਾਸੋਹੀਣੀਆਂ ਗੱਲਾਂ। ਪਰ ਤੁਹਾਡੀ ਗੱਲ ਬਹੁਤ ਦੂਰ ਦੂਰ ਤੱਕ ਗਈ ਆ। ਸੋਚਣ ਵਾਲੇ ਸੋਚਦੇ ਹੋਣਗੇ ਕਿ ਯਾਰ, ਅਸੀਂ ਆਪਦੀਆਂ ਕੁੜੀਆਂ ਕਿਉਂ ਕੁੱਖਾਂ 'ਚ ਮਾਰੀਆਂ। ਹੋ ਸਕਦਾ ਉਸ ਜਿਨ੍ਹਾਂ ਨੇ ਉਹ ਕੁੜੀ ਕਦੇ ਕਿਸੇ ਨੇ ਮਾਰੀ ਹੋਊ, ਇੱਕ, ਦੋ ਜਾਂ ਤਿੰਨ ਵੀ ਮਾਰੀਆਂ ਹੋਣ, ਉਹ ਅੱਜ ਪਛਤਾਉਂਦੇ ਹੋਣਗੇ ਕਿ ਸਾਡਾ ਮੁੰਡਾ ਵੀ ਬਿਨਾਂ ਕੁੜੀ ਤੋਂ ਫਿਰਦਾ। ਤੇ ਸੋ ਇਹੀ ਬੇਨਤੀ ਕਰਦਾ ਕਿ ਚਸਕੇ ਨਾ ਲਈਏ, ਸੋਚੀਏ। ਧੰਨਵਾਦ।